ਜੇਲ੍ਹ 'ਚੋਂ ਆਈ ਨਵੀਂ ਖਬਰ ਸਾਹਮਣੇ, ਗੁਰਵਿੰਦਰ ਦੀ ਕਾਤਲ ਪਤਨੀ ਨਿਕਲੀ ਬੇਕਸੂਰ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਇਹ ਵਾਰਦਾਤ ਹੋਈ ਹੈ, ਮੈਂ ਘਰ ਦੇ ਵਿੱਚ ਸੁੱਤੀ ਪਈ ਸੀਗੀ, ਮੈਨੂੰ ਫਸਾਇਆ ਜਾ ਰਿਹਾ ਹੈ।
ਜੀ।
ਆਸ਼ਿਕ ਜਿਹੜਾ ਹੈਗਾ ਰੁਪਿੰਦਰ ਕੌਰ ਦਾ ਹਾਂ, ਉਹ ਘਰ ਆਂਦਾ ਹੈ, ਠੀਕ ਹੈ, ਆ ਕੇ ਉਹਨਾਂ ਦੇ ਵਿੱਚ ਬਹਿਸ ਬਸਾਈ ਹੁੰਦੀ ਹੈ।
ਹਰਕਮਲ, ਜੀ ਜੀ ਜੀ
ਕਹਿੰਦੀ ਮੈਂ ਸੁੱਤੀ ਪਈ ਸੀ, ਫਿਰ ਮੈਨੂੰ ਰੌਲਾ ਸੁਣਦਾ ਹੈ, ਮੈਂ ਭੱਜ ਕੇ ਛੱਤ ਦੇ ਉੱਤੇ ਜਾਂਦੀ ਹੈ ਤੇ ਮੈਂ ਦੇਖਦੀ ਹਾਂ ਕਿ ਜਿਹੜਾ ਮੇਰਾ ਘਰ ਵਾਲਾ ਹੈ ਉਹ ਛੱਤ ਦੇ ਉੱਤੇ ਪਿਆ ਹੋਇਆ ਹੈ ਤੇ ਉਹ ਮਰਿਆ ਹੋਇਆ ਹੈ।
ਜੀ। ਕੇਸ ਵਿੱਚ ਹੁਣ ਸੁਣਨ ਵਿੱਚ ਆ ਰਿਹਾ ਹੈ ਕਿ ਜਿਹੜੀ ਰੁਪਿੰਦਰ ਹੈ ਉਹ ਬੇਕਸੂਰ ਸੀ। ਕੀ ਇਹ ਗੱਲ ਸੱਚ ਹੈ ਕਿ ਜਿਹੜੀ ਰੁਪਿੰਦਰ ਹੈ ਉਹ ਬੇਕਸੂਰ ਹੈ?
ਦੇਖੋ, ਤੁਸੀਂ ਇਹ ਕੇਸ ਦੇਖਿਆ ਹੋਣਾ, ਪਹਿਲਾਂ ਸੁਣਿਆ ਹੋਣਾ, ਬਹੁਤ ਚਰਚਾ ਦੇ ਵਿੱਚ ਇਹ ਕੇਸ ਰਿਹਾ, ਕਿਉਂਕਿ ਇਹਦੇ ਵਿੱਚ ਮੁੰਡੇ ਦੀ ਜਾਨ ਗਈ ਹੈ ਜਿਹਦਾ ਹੁਣੀ ਹੁਣੀ ਤਾਜ਼ਾ ਤਾਜ਼ਾ ਵਿਆਹ ਹੋਇਆ ਸੀਗਾ। ਤੇ ਇਸ ਕੇਸ ਦੇ ਵਿੱਚ ਆਪਾਂ ਬਹੁਤ ਹੀ ਜ਼ੋਰੋ ਜ਼ੋਰ ਨਾਲ ਚਲਾਇਆ ਕਿ ਇਸ ਜਿਹੜੇ ਗੁਰਵਿੰਦਰ ਦੀ ਜਿਹੜੀ ਮੌਤ ਹੈਗੀ ਹੈ ਉਹ ਮੌਤ ਨਹੀਂ ਸਗੋਂ ਕਤਲ ਕਹਿ ਸਕਦੇ ਸੀ ਕਿ ਕਤਲ ਹੋਇਆ ਸੀਗਾ, ਤੇ ਇਹ ਉਹਨਾਂ ਦੀ ਘਰ ਵਾਲੀ ਜਿਹੜੀ ਹੈਗੀ ਹੈ ਰੁਪਿੰਦਰ ਕੌਰ ਤਾਂ ਉਹਦੇ ਆਸ਼ਿਕ ਨੇ ਦੋਨਾਂ ਨੇ ਮਿਲ ਕੇ ਕੀਤਾ ਹੈ। ਲੇਕਿਨ ਤੁਸੀਂ ਸਾਰਾ ਕੁਝ ਦੇਖਿਆ ਹੋਣਾ, ਤੁਸੀਂ ਕਮੈਂਟ ਵੀ ਕੀਤੇ ਹੋਣੇ ਆ, ਬਹੁਤ ਲੋਕਾਂ ਨੇ ਕਿਹਾ ਵੀ ਕਿ ਇਹ ਕੁੜੀ ਜਿਹੜੀ ਹੈਗੀ ਹੈ ਇਹਨੂੰ ਵੱਡੀ ਤੋਂ ਵੱਡੀ ਸਜ਼ਾ ਹੋਣੀ ਚਾਹੀਦੀ ਹੈ, ਇਹਨੇ ਆਪਣੇ ਜਿਹੜੇ ਘਰ ਵਾਲਾ ਉਹਦਾ ਕਤਲ ਕਰ ਦਿੱਤਾ ਗਿਆ ਤੇ ਆਸ਼ਿਕ ਦੇ ਨਾਲ ਮਿਲ ਕੇ ਜਿਹੜਾ ਹੈਗਾ ਇੰਨਾ ਵੱਡਾ ਸਟੈਪ ਚੱਕਿਆ। ਲੇਕਿਨ ਇਹਦੇ ਵਿੱਚ ਬਹੁਤ ਵੱਡਾ ਮੋੜ ਸਾਹਮਣੇ ਆਇਆ ਹੈ।
ਜੀ।
ਲੇਕਿਨ ਰੁਪਿੰਦਰ ਕੌਰ ਕਹਿੰਦੀ ਹੈ, ਰੁਪਿੰਦਰ ਕੌਰ ਨੇ ਇਹ ਮੰਨਿਆ ਹੈ ਕਿ ਆਪਣੇ ਬਿਆਨ ਜਿਹੜੇ ਹੈਗੇ ਉਹ ਦਿੱਤੇ ਨੇ, ਕਿਹਾ ਹੈ ਕਿ ਜਿਹੜਾ ਆਹ ਸਾਰਾ ਕੁਝ ਹੋਇਆ ਹੈ ਇਹ ਮੈਂ ਨਹੀਂ ਕੀਤਾ, ਸਾਫ਼ ਹੀ ਮੁੱਕਰੀ ਹੈ, ਮੈਂ ਨਹੀਂ ਕੀਤਾ। ਲੇਕਿਨ ਵੱਡੀ ਗੱਲ ਇਹ ਹੈ ਕਿ ਜੇ ਉਹਨੇ ਨਹੀਂ ਕੀਤਾ ਫਿਰ ਕਿਹਨੇ ਕੀਤਾ, ਹਨਾ?
ਜੀ।
ਜਿਹੜੀ ਉਹ ਕਹਿ ਰਹੀ ਹੈ, ਕਹਿੰਦੀ ਮੈਂ ਘਰ ਦੇ ਵਿੱਚ ਸੁੱਤੀ ਪਈ ਸੀਗੀ, ਠੀਕ ਹੈ, ਜਦ ਇਹ ਵਾਰਦਾਤ ਹੋਈ ਹੈ ਮੈਂ ਘਰ ਦੇ ਵਿੱਚ ਸੁੱਤੀ ਪਈ ਸੀਗੀ, ਮੈਨੂੰ ਫਸਾਇਆ ਜਾ ਰਿਹਾ ਹੈ।
ਜਦ ਇਹ ਵਾਰਦਾਤ ਹੋਈ, ਜੀ।
ਆਸ਼ਿਕ ਜਿਹੜਾ ਹੈਗਾ ਰੁਪਿੰਦਰ ਕੌਰ ਦਾ ਹਾਂ, ਉਹ ਘਰ ਆਂਦਾ ਹੈ, ਠੀਕ ਹੈ, ਆ ਕੇ ਉਹਨਾਂ ਦੇ ਵਿੱਚ ਬਹਿਸ ਬਸਾਈ ਹੁੰਦੀ ਹੈ।
ਹਰਕਮਲ, ਜੀ ਜੀ ਜੀ।
ਕਹਿੰਦੀ ਮੈਂ ਸੁੱਤੀ ਪਈ ਸੀ, ਫਿਰ ਮੈਨੂੰ ਰੌਲਾ ਸੁਣਦਾ ਹੈ, ਮੈਂ ਭੱਜ ਕੇ ਛੱਤ ਦੇ ਉੱਤੇ ਜਾਂਦੀ ਹੈ ਤੇ ਮੈਂ ਦੇਖਦੀ ਹਾਂ ਕਿ ਜਿਹੜਾ ਮੇਰਾ ਘਰ ਵਾਲਾ ਹੈ ਉਹ ਛੱਤ ਦੇ ਉੱਤੇ ਪਿਆ ਹੋਇਆ ਹੈ ਤੇ ਉਹ ਮਰਿਆ ਹੋਇਆ ਹੈ।
ਜੀ।
ਕਹਿੰਦੀ ਫਿਰ ਮੈਂ, ਹਾਂ, ਕਹਿੰਦੀ ਫਿਰ ਮੈਂ ਰੌਲਾ ਪਾਉਂਦੀ ਹਾਂ ਤੇ ਲੋਕਾਂ ਨੂੰ ਇਕੱਠਾ ਕਰਦੀ ਹਾਂ ਤੇ ਆਪਣੇ ਘਰ ਫੋਨ ਕਰਕੇ ਦੱਸਦੀ ਹਾਂ।
ਅੱਛਾ। ਜੀ।
ਤੁਸੀਂ ਇਸ ਕੇਸ ਦੇ ਵਿੱਚ ਦੇਖਿਆ ਹੋਣਾ ਕਿ ਜਿਹੜੇ ਰੁਪਿੰਦਰ ਦੇ ਘਰ ਵਾਲੇ ਨੇ ਉਹਨਾਂ ਨੇ ਸਾਫ਼ ਤੌਰ ਤੇ ਕਹਿਤਾ ਸੀਗਾ ਕਿ ਇਹਨਾਂ ਨੇ ਜਿਹੜਾ ਹੈਗਾ ਇਹ ਸਾਡੇ ਪੁੱਤ ਵਰਗੇ ਜਵਾਈ ਦਾ ਕਤਲ ਕੀਤਾ ਹੈ ਤੇ ਅਸੀਂ ਇਹਦੀ ਕੋਈ ਵੀ ਸੁਣਵਾਈ ਨਹੀਂ ਕਰਾਂਗੇ, ਹਨਾ?
ਜੀ। ਸੁਣਵਾਈ ਨਹੀਂ ਕਰਾਂਗੇ। ਉਹ ਪਰਿਵਾਰ ਨੇ ਇੱਦਾਂ ਵੀ ਕਿਹਾ ਸੀਗਾ ਵੀ ਨਾ ਤਾਂ ਅਸੀਂ ਸੁਣਵਾਈ ਕਰਨੀ ਹੈ ਕੋਈ ਤੇ ਨਾ ਹੀ ਕੋਈ ਵਕੀਲ, ਵੀ ਵਕੀਲ ਵੀ ਨਹੀਂ ਅਸੀਂ ਕਰਾਂਗੇ ਕੋਈ ਇਹਦੇ ਲਈ, ਵੀ ਨਾ ਕੋਈ ਸਾਡੇ ਵੱਲੋਂ ਕੱਪੜਾ ਦਿੱਤਾ ਜਾਊਗਾ, ਨਾ ਕੁਛ ਵੀ, ਮਤਲਬ ਕਿ ਸਾਰਾ ਕੁਝ ਕਰਨ ਤੋਂ ਇਨਕਾਰ ਕਰਤਾ ਸੀਗਾ ਪਰਿਵਾਰ ਨੇ।
ਹੂੰ ਬਿਲਕੁਲ। ਹੂੰ ਹੂੰ
ਤੇ ਹੁਣ ਉਸ ਤੋਂ ਬਾਅਦ ਇਹ ਚੀਜ਼ ਬਾਹਰ ਨਿਕਲ ਕੇ ਆਣੀ ਕਿ ਰੁਪਿੰਦਰ ਕਹਿੰਦੀ ਹੈ ਕਿ ਮੈਂ ਤਾਂ ਕੁਝ ਵੀ ਨਹੀਂ ਕੀਤਾ।
ਹਾਂ, ਤੁਸੀਂ ਇਹ ਦੇਖੋ ਕਿ ਇਹ ਕਿੰਨਾ ਵੱਡਾ ਸੋਚੀ ਸਮਝੀ ਸਾਜ਼ਿਸ਼ ਨਹੀਂ ਲੱਗ ਰਹੀ ਤੁਹਾਨੂੰ?
ਜੀ।
ਹੁਣ ਕੋਈ ਬੰਦਾ ਸੁੱਤਾ ਪਿਆ ਹੈ, ਉਹਦੇ ਘਰ ਦੇ ਵਿੱਚ ਐਂਟਰੀ ਕਰ ਰਿਹਾ ਹੈ, ਕਿਵੇਂ ਕਰ ਲੂਗਾ ਐਂਟਰੀ?
ਜੀ। ਉਹੀ ਤਾਂ ਗੱਲ ਹੈ।
ਹੁਣ ਘਰ ਦੇ ਵਿੱਚ ਇੰਨਾ ਖੜਕਾ ਹੋ ਰਿਹਾ ਹੈ ਤੇ ਤੁਹਾਨੂੰ ਪਤਾ ਨਹੀਂ ਲੱਗੂਗਾ? ਤੁਸੀਂ ਸੁੱਤੇ ਰਹਿ ਜਾਓਗੇ, ਹਨਾ?
ਜੀ।
ਕੋਈ ਘਰ ਦੇ ਵਿੱਚ ਆਂਦਾ ਹੈ, ਸਭ ਤੋਂ ਪਹਿਲਾਂ ਜਿਹੜੇ ਘਰ ਦੇ ਜੀ ਹੁੰਦੇ ਨੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਘਰ ਦੇ ਵਿੱਚ ਖੜਕਾ ਆਇਆ ਹੈ। ਨਾਲੇ ਉਹ ਜਿਹੜਾ ਮੁੰਡਾ ਹੈਗਾ ਗੁਰਵਿੰਦਰ, ਉਹ ਕਿਉਂ ਦਰਵਾਜ਼ਾ ਖੋਲੂਗਾ? ਉਹਦਾ ਤਾਂ ਕੋਈ ਲੈਣਾ ਦੇਣਾ ਨਹੀਂ ਸੀ।
ਨਾਲੇ ਗੱਲ ਜੀ ਇਹ ਮੈਂ ਇਹੀ ਗੱਲ ਕਹਿ ਰਿਹਾ ਵੀ ਉਹ ਜਾਣਦਾ ਤਾਂ ਰੁਪਿੰਦਰ ਨੂੰ ਸੀਗਾ ਉਹ, ਤਾਂ ਰੁਪਿੰਦਰ ਖੋਲਦੀ ਗੇਟ।
ਆਸ਼ਿਕ ਤਾਂ ਕੁੜੀ ਦਾ ਸੀਗਾ ਉਹ, ਰੁਪਿੰਦਰ ਦਾ। ਰੁਪਿੰਦਰ ਨੇ ਗੇਟ ਖੋਲਿਆ ਹੈ, ਰੁਪਿੰਦਰ ਨੂੰ ਖੋਲਦਾ। ਹਾਂ, ਰੁਪਿੰਦਰ ਖੋਲੂਗੀ, ਉਹ ਕਿਉਂ ਖੋਲੂਗਾ ਗੇਟ?
ਜੀ।
ਉਹ ਤਾਂ ਕਹੂਗਾ ਕਿ ਹੁਣ ਤੂੰ ਆਇਆ ਸਾਡੇ ਘਰ, ਕੀ ਕਰਨ ਆਇਆ ਵੀ?
ਕੀ ਕਰਨਾ ਹੈ ਜੀ।
ਮੈਂ ਤਾਂ ਨਹੀਂ ਖੋਲਦਾ ਗੇਟ।
ਸਹੀ ਗੱਲ ਹੈ।
ਕਿਉਂ ਖੋਲੂਗਾ ਗੇਟ?
ਜੀ।
ਹੁਣ ਅੰਦਰ ਵੜ ਕੇ ਸਾਰੀ ਕਾਰਵਾਈ ਹੋਈ ਹੈ। ਨਾਲ ਦੱਸਿਆ ਵੀ ਜਾ ਰਿਹਾ ਕਿ ਪਹਿਲਾਂ ਜਿਹੜਾ ਸਾਰੀ ਇਨਵੈਸਟੀਗੇਸ਼ਨ ਹੋਈ ਸੀ, ਪੁਲਿਸ ਦੀ ਵਾਈਟ ਆਈ, ਸਭ ਕੁਝ ਆਇਆ, ਅਸੀਂ ਉਹਦੇ ਵਿੱਚ ਸੁਣਿਆ ਕਿ ਉਹ ਘਰ ਦੇ ਅੰਦਰ ਆ ਕੇ ਸਾਰਾ ਕੁਝ ਕਰਦਾ ਹੈ, ਠੀਕ ਹੈ, ਗੇਟ ਖੋਲਦਾ ਹੈ, ਗੇਟ ਤੋਂ ਬਾਅਦ ਆਹ ਸਾਰਾ ਕੁਝ ਹੁੰਦਾ ਹੈ।
ਜੀ।
ਹੁਣ ਇਹ ਸਾਰਾ ਪਾਸਾ ਪਲਟ ਕਿਉਂ ਰਿਹਾ ਹੈ? ਹੋ ਸਕਦਾ ਕਿ ਉਹਦੇ ਦਿਮਾਗ 'ਚ ਕੋਈ ਵੱਡੀ ਗੇਮ ਚੱਲ ਰਹੀ ਹੋਵੇ ਜਾਂ ਫਿਰ ਉਹਨੇ ਕੋਈ ਗੇਮ ਖੇਡੀ ਹੋਵੇ ਕਿ ਮੈਂ ਇੱਦਾਂ ਕਰਾਂਗੀ ਤੇ ਸ਼ਾਇਦ ਮੈਂ ਬਚ ਜਾਵਾਂ।
ਜੀ। ਜੀ। ਜੀ।
ਅਸੀਂ ਗਰੰਟੀ ਨਹੀਂ ਲੈਂਦੇ ਕਿ ਕੀ ਹੋਇਆ ਸੀ, ਉਹ ਤਾਂ ਇਨਵੈਸਟੀਗੇਸ਼ਨ ਹੋ ਰਹੀ ਹੈ ਹੁਣ, ਹਨਾ?
ਜੀ।
ਜੱਜ ਸਾਹਿਬ ਬੈਠਦੇ ਨੇ, ਉਹ ਦੇਖਦੇ ਨੇ ਸਾਰਾ ਕੁਝ, ਜੋ ਕੁਝ ਮਾਮਲੇ 'ਚ ਸੁਣਵਾਈ ਹੋਏਗੀ ਉਹ ਤਾਂ ਚਲੋ ਵਧੀਆ ਹੀ ਹੋਊਗੀ, ਕਿਉਂਕਿ ਹਾਂ, ਜਾਂਚ ਦਾ ਵਿਸ਼ਾ ਹੈ।
ਜੀ। ਜਾਂਚ ਦਾ ਵਿਸ਼ਾ ਹੀ ਇਹ ਤਾਂ ਹੁਣ। ਜੀ।
ਲੇਕਿਨ ਇਹ ਸਾਰੀ ਗੱਲ ਸੋਚਣ ਵਾਲੀ ਹੈ ਕਿ ਜੇਲ੍ਹ ਦੇ ਵਿੱਚ ਬੈਠੇ ਬੈਠੇ ਤੁਸੀਂ ਕਿਵੇਂ ਗੇਮ ਖੇਡ ਸਕਦੇ ਹੋ? ਪਹਿਲਾਂ
ਇੱਕ ਤਰ੍ਹਾਂ ਦੀ ਉਹ ਆਪਣੀ ਵਕੀਲ ਆਪ ਬਣ ਰਹੀ ਹੈ ਜੇਲ੍ਹ 'ਚ ਬੈਠ ਕੇ।
ਹਾਂ, ਆਪਣੀ ਵਕੀਲ ਆਪ ਬਣ ਰਹੇ ਹੈ, ਕਿਉਂਕਿ ਉਹਨੂੰ ਚਾਰੋਂ ਪਾਸੇ ਧੋਖਾ ਮਿਲ ਰਿਹਾ ਹੈ।
ਜੀ।
ਧੋਖਾ ਤਾਂ ਕੀ ਕਹਿ ਸਕਦੇ ਹਾਂ, ਜਿਵੇਂ ਸਾਥ ਨਹੀਂ, ਜਿਵੇਂ ਉਹਨੇ ਕੀਤਾ ਉਹਦਾ ਫਲ ਉਹਨੂੰ ਮਿਲ ਰਿਹਾ ਹੈ, ਹਨਾ?
ਮਤਲਬ ਸਾਥ ਨਹੀਂ ਮਿਲ ਰਿਹਾ। ਮਿਲ ਰਿਹਾ ਜੀ।
ਕੋਈ ਉਹਦਾ ਸਾਥ ਨਹੀਂ ਦੇ ਰਿਹਾ ਕੋਈ।
ਜੀ।
ਹੁਣ ਉਹਨੇ ਸੋਚਿਆ ਹੋਣਾ ਕਿ ਜੇ ਮੇਰਾ ਕੋਈ ਸਾਥ ਨਹੀਂ ਦੇ ਰਿਹਾ ਤਾਂ ਮੈਂ ਹੀ ਕੋਈ ਗੇਮ ਖੇਡ ਲੈਣੀ ਹੈ, ਹਨਾ?
ਹੂੰ।
ਤੇ ਇਹ ਵੈਸੇ ਇੱਕ ਦੇਖਿਆ ਜਾਵੇ ਤਾਂ ਦੇਖੋ ਨਾ, ਪਹਿਲਾਂ ਉਹ ਰਿਲੇਸ਼ਨ ਦੇ ਵਿੱਚ ਸੀਗੀ, ਸਭ ਤੋਂ ਵੱਡਾ ਧੋਖਾ ਕਿ ਉਹ ਮੈਰਿਡ ਗਰਲ ਸੀਗੀ, ਹਨਾ?
ਜੀ। ਜੀ।
ਵਿਆਹ ਦੇ ਵਿੱਚ ਸੀਗੀ, ਉਹਨੂੰ ਬਾਹਰ ਕਿਤੇ ਕੋਈ ਹੋਰ ਸੰਬੰਧ ਨਹੀਂ ਬਣਾਉਣਾ ਚਾਹੀਦਾ ਸੀ।
ਜੀ। ਨਹੀਂ ਬਣਾਉਣਾ ਚਾਹੀਦਾ ਸੀ।
ਪਹਿਲੀ ਵੱਡੀ ਗਲਤੀ ਇਹ ਹੈ।
ਜੀ।
ਦੂਜੀ ਵੱਡੀ ਗਲਤੀ ਕਿ ਤੁਸੀਂ ਇੱਧਰ ਵੀ ਆਪਣੇ ਘਰ ਵਾਲੇ ਨੇ ਵੀ ਹਿਸਾਬ ਕਿਤਾਬ ਵਿਗਾੜ ਲਿਆ, ਉਹਨੂੰ ਮਾਰਤਾ, ਕਤਲ ਕਰਤਾ।
ਜੀ।
ਹੁਣ ਆਪਣੇ ਜਿਹੜਾ ਤੁਸੀਂ ਆਪਣੇ ਆਪ ਨੂੰ ਕਹਿ ਰਹੀ ਕਿ ਮੇਰਾ ਉਹ ਆਸ਼ਿਕ ਹੈ, ਹਨਾ, ਉਹਦੇ ਕਰਕੇ ਤੂੰ ਆਪਣੇ ਘਰ ਵਾਲੇ ਨੂੰ ਮਾਰਿਆ, ਹੁਣ ਉਹਦੀ ਵੀ ਨਹੀਂ ਤੂੰ ਹੋ ਰਹੀ, ਹੁਣ ਉਹ 'ਤੇ ਸਾਰਾ ਇਲਜ਼ਾਮ ਲਾ ਰਹੀ ਹੈ, ਹਨਾ?
ਹਾਂਜੀ। ਉਧਰ ਦੀ ਵੀ ਨਹੀਂ ਰਹੀ। ਜੀ।
ਤਾਂ ਹੁਣ ਦੋਨੋਂ ਪਾਸੇ ਗੇਮ ਖੇਡ ਰਹੀ ਹੈ ਇਹ ਤਗੜੀ।
ਦੋਨੋਂ ਪਾਸੇ ਦੀ ਨਹੀਂ ਰਹੀ ਫਿਰ ਤਾਂ। ਜੀ।
ਹੁਣ ਜੇ ਹੁਣ ਕੋਈ ਵੀ ਬੰਦਾ ਹੁਣ ਸੋਚੂਗਾ, ਘਰ ਦੇ ਵਿੱਚ ਤੁਸੀਂ ਦੋਨੋਂ ਰਹਿ ਰਹੇ ਹੋ ਜੀ, ਹਸਬੈਂਡ ਤੇ ਵਾਈਫ ਦੋਨੋਂ ਰਹਿ ਰਹੇ ਹੋ, ਘਰ ਦੇ ਵਿੱਚ ਕੋਈ ਬੰਦਾ ਆਂਦਾ ਹੈ, ਉਹ ਜਾਂ ਤਾਂ ਹਸਬੈਂਡ ਦਾ ਨੋਨ ਹੋਊਗਾ ਜਾਂ ਘਰ ਵਾਲੀ ਦਾ ਨੋਨ ਹੋਊਗਾ, ਤਾਂ ਹੀ ਘਰ ਦੇ ਵਿੱਚ ਐਂਟਰ ਕਰੂਗਾ।
ਜੀ। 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 ਜੀ।
ਹੁਣ ਘਰ ਵਾਲੀ ਦੇ ਕੋਈ ਵੀ ਨੋਨ ਆਂਦਾ ਹੈ ਤੇ ਉਹ ਹਸਬੈਂਡ ਨੂੰ ਪਤਾ ਹੁੰਦਾ ਕਿ ਇਹ ਇਹਦਾ ਨੋਨ ਹੈ। ਗੁਰਵਿੰਦਰ ਦੀ ਜਿਹੜੀ ਭੈਣ ਹੈ ਨਾ, ਉਹ ਆਪਣੇ ਬਿਆਨ ਦੇ ਵਿੱਚ ਲਿਖਾਉਂਦੀ ਹੈ ਕਿ ਮੈਨੂੰ ਜਿਹੜੀ ਹੈਗੀ ਮੇਰੇ ਭਰਾ ਦੀ ਕੋਲ ਆਉਂਦੀ ਹੈ, ਗੁਰਵਿੰਦਰ ਦੀ ਕੋਲ ਆਉਂਦੀ ਹੈ, ਤੇ ਉਹ ਸਾਫ਼ ਤੌਰ ਦੇ ਉੱਤੇ ਕਹਿੰਦਾ ਹੈ ਕਿ ਮੇਰੀ ਜਿਹੜੀ ਘਰ ਵਾਲੀ ਹੈ ਉਹਦੇ ਕਿਤੇ ਬਾਹਰ ਮੈਨੂੰ ਲੱਗਦਾ ਹੈ ਕਿਤੇ ਕੋਈ ਰਿਲੇਸ਼ਨ ਹੈ, ਹਨਾ, ਤੇ ਬਹੁਤ ਜਲਦੀ ਮੇਰੇ ਨਾਲ ਕੁਝ ਮਾੜੀ ਘਟਨਾ ਹੋਣ ਵਾਲੀ ਹੈ।
ਜੀ। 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 ਗੱਲਬਾਤ ਹੈਗੀ ਹੈ। ਅੱਛਾ, ਇਹ ਚੀਜ਼ ਉਹਨੇ ਕਲੀਅਰ ਕਰਤੀ ਸੀਗੀ ਭੈਣੇ ਗੁਰਵਿੰਦਰ ਨੇ।
ਹਾਂ, ਉਹਨੇ ਆਪਣੀ ਭੈਣ ਨੂੰ ਫੋਨ ਕਰਕੇ ਇਹ ਚੀਜ਼ਾਂ ਡਿਸਕਸ ਕੀਤੀਆਂ ਸੀਗੀਆਂ ਕਿ ਮੈਨੂੰ ਐਵੇਂ ਲੱਗਦਾ ਹੈ।
ਅੱਛਾ ਜੀ।
ਤੇ ਇਹ ਗੱਲ ਇਹਦਾ ਮਤਲਬ ਕਿ ਗੁਰਵਿੰਦਰ ਨੂੰ ਕਿਤੇ ਕਿਤੇ ਪਤਾ ਸੀ, ਡਾਊਟ ਹੈਗਾ ਸੀ।
ਡਾਊਟ ਹੈਗਾ ਸੀਗਾ ਮਨ 'ਚ ਉਹਦੇ।
ਇਹਨੂੰ ਜੇ ਇਹ ਪਤਾ ਸੀਗਾ ਗੁਰਵਿੰਦਰ ਨੂੰ ਕਿ ਇਹ ਕਿਸੇ ਮੁੰਡੇ ਦੀ ਗੱਲਬਾਤ ਹੈ, ਇਹਨੂੰ ਇਹ ਵੀ ਕਿਤੇ ਨਾ ਕਿਤੇ ਪਤਾ ਹੋਊਗਾ ਪੱਕਾ 100%, ਠੀਕ ਹੈ।
ਹਾਂਜੀ।
ਲੇਕਿਨ ਉਹ ਜਦੋਂ ਘਰ ਆਊਗਾ, ਉਹਨੂੰ ਕਿਉਂ ਐਂਟਰੀ ਕਰਨ ਦਊਗਾ ਉਹ ਵੀ ਰਾਤ ਦਾ ਟਾਈਮ?
ਮੈਂ ਇਹੀ ਬਹੁਤ ਵੱਡੀ ਗੱਲ ਹੈ ਕਿ ਇਹ ਹੁਣ ਇੱਕ ਸਾਫ਼ ਕਹਿ ਦੇਣਾ ਵੀ ਨਹੀਂ, ਉਸ ਟਾਈਮ ਜੋ ਹੋਇਆ, ਮੈਂ ਤਾਂ ਉਸ ਟਾਈਮ ਸੁੱਤੀ ਪਈ ਸੀ।
ਹਾਂ, ਇਹ ਤਾਂ ਦੇਖੋ ਗੱਲ ਖਤਮ।
ਗੱਲ ਖਤਮ ਕਰਨ ਵਾਲੀ ਗੱਲ ਖਤਮ ਹੈ ਤਾਂ।
ਜਾਂ ਤਾਂ ਫਿਰ ਤੁਸੀਂ ਪਹਿਲਾਂ ਰਿਮਾਂਡ ਦੇ ਵਿੱਚ ਤੁਸੀਂ ਸਭ ਕੁਝ ਦੱਸਤਾ ਕਿ ਕੀ ਕੀ ਹੋਇਆ, ਹੁਣ ਤੁਸੀਂ ਆਪਣੇ ਬਿਆਨ ਬਦਲ ਰਹੇ ਹੋ, ਇਹ ਵੀ ਵੱਡੀ ਗੱਲ ਹੈ।
ਹਾਂਜੀ ਜੀ, ਬਹੁਤ ਵੱਡੀ ਗੱਲ ਹੈ ਜੀ।
ਨਾਲੇ ਇਹ ਸਾਰੀ ਹੁਣ ਜੇਲ੍ਹ ਦੇ ਵਿੱਚ ਹੁਣ ਬੰਦਾ ਵਿਹਲਾ ਬੈਠਾ ਹੈ, ਹੋ ਸਕਦਾ ਕਿ ਦਿਮਾਗ ਲਗਾ ਰਿਹਾ ਹੋਵੇ ਜ਼ਿਆਦਾ ਕਿ ਮੈਂ ਕਿਵੇਂ ਬਾਹਰ ਨਿਕਲੂੰ।
ਵੀ ਬਾਹਰ ਨਿਕਲਣ ਦਾ।
ਫਿਰ ਉਹਨੇ ਸਾਰਾ ਜਿਹੜਾ ਹੈਗਾ ਪਾਸਾ ਜਿਹੜਾ ਹੈਗਾ ਆਪਣੇ ਜਿਹੜੇ ਆਸ਼ਿਕ ਦੇ ਵੱਲ ਸੁੱਟ ਦਿੱਤਾ ਔਰ ਆਸ਼ਿਕ ਦੇ ਉੱਤੇ ਪੂਰਾ ਇਲਜ਼ਾਮ ਲਗਾ ਰਹੀ ਹੈ।
ਜੀ। ਨਾਲੇ ਆਪਾਂ ਸੁਣਿਆ ਨਹੀਂ ਸੀਗਾ, ਪਹਿਲਾਂ ਦੱਸਿਆ ਸੀਗਾ ਪੁਲਿਸ ਨੇ ਵੀ ਜਿਹੜੀ ਰੁਪਿੰਦਰ ਹੈ ਉਹ ਇਹ ਚੀਜ਼ਾਂ ਬਾਰੇ ਪੜ੍ਹਦੀ ਹੁੰਦੀ ਸੀ, ਸਟੱਡੀ ਕੀਤੀ ਹੋਈ ਸੀ ਉਹਨੇ ਇਹ ਚੀਜ਼ ਦੀ।
ਹਾਂ,
It means ਉਹ ਵੀ ਆਪਣਾ ਦਿਮਾਗ ਲਗਾ ਰਹੀ ਹੈ ਉਹਦੇ ਪਾਸੇ ਨੂੰ।
ਸਾਰਾ ਕੁਛ ਉਹਨੇ ਦੇਖੋ ਇੰਨਾ ਦਿਮਾਗ ਲਾ ਕੇ ਤੁਸੀਂ ਇੱਕ ਮਾਂ-ਬਾਪ ਦਾ ਜਿਹੜਾ ਸੋਹਣਾ ਪੁੱਤ ਜਿਹੜਾ ਤੁਸੀਂ ਖੋਹ ਲਿਆ ਹਨਾ, ਤੇ ਹੁਣ ਤੁਸੀਂ ਆਪਣੇ ਆਪ ਨੂੰ ਬਚਾਉਣ ਵਾਸਤੇ ਤੁਸੀਂ ਇੰਨਾ ਦਿਮਾਗ ਲਾ ਰਹੇ ਹੋ ਕਿ ਤੁਹਾਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿ ਜੇ ਅਸੀਂ ਕਿਸੇ ਦਾ ਕਤਲ ਕਰਦੇ ਹਾਂ ਜਾਂ ਕਰਵਾਉਂਦੇ ਹਾਂ, ਜੇ ਬਾਈ ਚਾਂਸ ਤੂੰ ਨਹੀਂ ਵੀ ਕੀਤਾ, ਤੂੰ ਕਰਵਾਇਆ, ਤੂੰ ਵੀ ਉਨੀ ਹੀ ਹੱਕਦਾਰ ਹੈ ਉਸ ਚੀਜ਼ ਦੀ, ਤੇ ਤੂੰ ਇੱਕ ਸੋਹਣਾ ਜਵਾਨ ਪੁੱਤ ਮਾਂ-ਬਾਪ ਦਾ ਖੋਹ ਲਿਆ ਤੂੰ ਹਨਾ।
ਖੋਲਿਆ ਜੀ। ਜੀ। ਜੀ ਜੀ। ਕਸੂ ਜਿਹੜਾ ਖੋਲਿਆ।
ਹੁਣ ਉਹਨਾਂ ਕੋਲ ਤਾਂ ਕੁਝ ਨਹੀਂ ਬਚਿਆ ਹਨਾ।
ਜੀ। ਨਹੀਂ।
ਹੁਣ ਲੋਕਾਂ ਨੇ ਇੰਨੇ ਕਮੈਂਟ ਕੀਤੇ, ਲੋਕਾਂ ਨੇ ਇੰਨਾ ਕੁਝ ਕਿਹਾ ਕਿ ਇਹਨੂੰ ਇਹ ਸਜ਼ਾ ਹੋਣੀ ਚਾਹੀਦੀ ਹੈ, ਇਹਨੂੰ ਜਾਨੋਂ ਮਾਰ ਦੇਣਾ ਚਾਹੀਦਾ, ਹੋਰ ਵੀ ਬੜਾ ਕੁਝ ਲੋਕਾਂ ਨੇ ਕਿਹਾ।
ਜੀ।
ਲੇਕਿਨ ਤੁਸੀਂ ਹੁਣ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਇੱਕ ਅਸੀਂ ਕਤਲ ਕਰਕੇ ਤਾਂ ਜੇਲ੍ਹ ਚੋਂ ਬਾਹਰ ਆ ਜਾਈਏ।
ਜੀ। ਜਿਹੜੇ ਇੱਦਾਂ ਦੇ ਕੇਸ ਤੁਸੀਂ ਹੁਣ ਸੁਣੇ ਹੀ ਹੈ, ਹੁਣ ਇਹ ਗੁਰਵਿੰਦਰ ਵਾਲਾ ਕੇਸ ਲਾ ਲਓ ਜਾਂ ਕੋਈ ਹੋਰ ਕੇਸ, ਇੱਦਾਂ ਦੇ ਬਹੁਤ ਕੇਸ ਆ ਰਹੇ ਆ ਪੰਜਾਬ 'ਚ ਜਾਂ ਕਿਤੇ ਹੋਰ ਵੀ।
ਹੂੰ ਹੂੰ
ਤੇ ਫਿਰ ਇਹ ਹੁਣ ਇਹਦਾ ਹੱਲ ਕੀ ਹੋਊਗਾ? ਮਤਲਬ ਕਦ ਇਹ ਚੀਜ਼ਾਂ ਬੰਦ ਹੋਣਗੀਆਂ? ਇੱਕ ਵਿਆਹ ਤੋਂ ਬਾਅਦ ਦੂਜੇ ਪਾਸੇ ਚੱਕਰ ਚਲਾਉਣਾ, ਫਿਰ ਇੱਦਾਂ ਕਰ ਦੇਣਾ ਆਪਣੇ ਘਰ ਵਾਲੇ ਨੂੰ, ਹਨਾ? ਤਾਂ ਤੁਸੀਂ ਦੱਸੋ ਇਸ 'ਚ ਵੀ ਕੀ ਹੋਊਗਾ ਅੱਗੇ ਹੁਣ?
ਦੇਖੋ, ਇਹ ਤਾਂ ਚਲੋ ਅਸੀਂ ਕੇਸ ਦੇਖਿਆ ਇੱਕ ਕਿ ਜਿਹਦੇ ਵਿੱਚ ਹਨਾ ਕਿ ਮੁੰਡੇ ਨੂੰ ਮਰਵਾਤਾ। ਅਸੀਂ ਬਹੁਤ ਸਾਰੇ ਕੇਸ ਦੇਖਦੇ ਹਾਂ ਜਿਹਦੇ ਵਿੱਚ ਕੁੜੀ ਨੂੰ ਵੀ ਮਰਵਾ ਦਿੰਦੇ ਨੇ, ਮੁੰਡੇ ਨੂੰ ਵੀ ਮਰਵਾ ਦਿੰਦੇ ਨੇ। ਇਹ ਚੀਜ਼ ਜਿਹੜੀ ਹੈਗੀ ਹੈ, ਇਹ ਬਹੁਤ ਜ਼ਿਆਦਾ ਵੱਧ ਰਹੀ ਹੈ।
ਹੂੰ।
ਅਸੀਂ ਚਲੋ ਜ਼ਿਆਦਾ ਅਸੀਂ ਨਾ ਘੁੰਮਦੇ ਹੋਏ ਸਿਰਫ ਪੰਜਾਬ ਤੇ ਨਜ਼ਰ ਮਾਰਦੇ ਹਾਂ। ਪੰਜਾਬ ਦੇ ਵਿੱਚ ਹੀ ਬਹੁਤ ਜ਼ਿਆਦਾ ਕੇਸ ਇਹੋ ਜਿਹੇ ਆ ਰਹੇ ਨੇ ਕਿ ਜਿਹੜੇ ਵਿੱਚ ਕਦੀ ਅਸੀਂ ਸੁਣਦੇ ਹਾਂ ਕਿ ਕੁੜੀ ਨੂੰ ਸਹੁਰੇ ਘਰ ਕੁੜੀ ਦੀ ਮੌਤ ਹੋ ਗਈ, ਮੁੰਡੇ ਦੀ ਮੌਤ ਹੋ ਗਈ, ਉਹ ਆਪਣੇ ਸਹੁਰਿਆਂ ਕਰਕੇ ਦੁਖੀ ਹੋ ਕੇ ਮੁੰਡੇ ਦੀ ਮੌਤ ਹੋ ਗਈ।
ਹੂੰ। ਜੀ।
ਇਹ ਚੀਜ਼ਾਂ ਬਹੁਤ ਚੀਜ਼ਾਂ।
ਇੱਕ ਹੁਣ ਇੱਦਾਂ ਦੇ ਕੇਸ ਬਹੁਤ ਆਉਂਦੇ ਆ ਵੀ ਸਹੁਰਿਆਂ ਤੋਂ ਤੰਗ ਸੀਗੀ ਕੁੜੀ, ਵੀ ਸਹੁਰਿਆਂ ਤੋਂ ਤੰਗ ਸੀ।
ਹਾਂ, ਕੁੜੀ ਸਹੁਰਿਆਂ ਤੋਂ ਤੰਗ ਸੀ, ਮੁੰਡਾ ਸਹੁਰਿਆਂ ਤੋਂ ਤੰਗ ਸੀ, ਇਹ ਬਹੁਤ ਆ ਰਹੇ ਨੇ ਕੇਸ। ਲੇਕਿਨ ਇਹਦਾ ਇੱਕੋ ਹੀ ਹੱਲ ਹੈ ਕਿ ਜਿਹੜੇ ਅਸੀਂ ਵਿਆਹ ਕਰਵਾ ਲੈਂਦੇ ਆ, ਹਨਾ, ਕੁੜੀ ਮੁੰਡੇ ਦਾ ਆਪਸ ਦੇ ਵਿੱਚ ਰਿਲੇਸ਼ਨ ਦੇ ਵਿੱਚ ਆ ਜਾਂਦੇ ਨੇ, ਫਿਰ ਵਿਆਹ ਕਰਵਾ ਲੈਂਦੇ ਨੇ, ਉਹਨੂੰ ਦੋਨਾਂ ਨੂੰ ਹੀ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੇ ਸਾਡੇ ਸਹੁਰਾ ਕੁਝ ਕਹਿ ਰਹੇ ਨੇ ਤੇ ਉਹਨੂੰ ਦਿਮਾਗ ਦੇ ਵਿੱਚ ਗੱਲ ਨਾ ਰੱਖੀ ਜਾਵੇ।
ਜੀ।
ਉਹ ਆਪਸ ਦੇ ਵਿੱਚ ਤੁਸੀਂ ਡਿਸਕਸ ਕਰੋ, ਉਹਨੂੰ ਹੱਲ ਕੱਢੋ। ਮੁੰਡੇ ਨਹੀਂ, ਕੁੜੀ ਵਾਲੇ ਵੀ ਜਾਂ ਮੁੰਡੇ ਵਾਲੇ ਕਿਸੇ ਵੀ ਆਉਂਦੇ, ਤੁਹਾਨੂੰ ਆਪਸ ਦੇ ਵਿੱਚ ਇਹ ਚੀਜ਼ ਸੋਚਣੀ ਚਾਹੀਦੀ ਹੈ। ਦਿਮਾਗ ਦੇ ਵਿੱਚ ਉਹਨੂੰ ਹਟਾ ਦਿਓ, ਖਤਮ ਕਰ ਦਿਓ, ਕਿਉਂਕਿ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ, ਜੇ ਤੁਸੀਂ ਦਿਮਾਗ ਦੇ ਵਿੱਚ ਸੋਚਦੇ ਰਹੋਗੇ, ਸੋਚਦੇ ਮੈਨੂੰ ਇੱਦਾਂ ਬੋਲਤਾ, ਮੈਨੂੰ ਇੱਦਾਂ ਬੋਲਤਾ, ਮੈਨੂੰ ਇੱਦਾਂ ਬੋਲਤਾ, ਇਹ ਚੀਜ਼ ਤੁਹਾਡੇ ਕਿਤੇ ਨਾ ਕਿਤੇ ਹੈਵੀ ਹੁੰਦੀ ਹੈ। ਫਿਰ ਤੁਸੀਂ ਉਹਨੂੰ ਸੋਚਦੇ ਹੋ ਕਿ ਮੇਰੇ ਨਾਲ ਇਹ ਚੀਜ਼ ਹੋਈ ਸੀ, ਮੈਂ ਇਹਦਾ ਬਦਲਾ ਲਊਂਗਾ, ਮੇਰੇ ਨਾਲ ਆਹ ਚੀਜ਼ ਸੀ। ਉਹ ਦਿਮਾਗ ਦੇ ਵਿੱਚ ਤੁਸੀਂ ਜਦੋਂ ਬਿਠਾ ਲੈਂਦੇ ਹੋ, ਫਿਰ ਤੁਹਾਡੇ ਜਿਹੜਾ ਕੌੜਾਪਣ ਹੈਗਾ ਉਹ ਦਿਮਾਗ ਦੇ ਵਿੱਚ ਆ ਜਾਂਦਾ, ਫਿਰ ਤੁਹਾਡੇ ਨੈਗੇਟਿਵ ਆਉਂਦੇ ਕਿ ਅਸੀਂ ਇਹਦੇ ਨਾਲ ਗਲਤ ਕਰਨਾ। ਇਹ ਚੀਜ਼ ਨੂੰ ਤੁਹਾਨੂੰ ਖਤਮ ਕਰਨਾ ਪੈਣਾ। 2026 ਆ ਗਿਆ, ਮੈਂ ਚਾਹੁੰਦਾ ਕਿ ਤੁਸੀਂ ਇਹ ਦਿਮਾਗ ਦੇ ਵਿੱਚ ਸੋਚੋ ਕਿ ਜੇ ਤੁਹਾਨੂੰ ਬਾਈ ਚਾਂਸ ਕੋਈ ਗਲਤ ਵੀ ਬੋਲ ਦਿੰਦਾ ਹੈ, ਉਹਨੂੰ ਦਿਮਾਗ ਦੇ ਉੱਤੇ ਨਾ ਲਓ, ਕਿਉਂਕਿ ਤੁਹਾਡੀ ਆਪਣੀ ਲਾਈਫ ਹੈ, ਉਹਦੀ ਆਪਣੀ ਲਾਈਫ ਹੈ।
ਜੀ।
ਉਹਨੇ ਗਲਤ ਕੀਤਾ, ਠੀਕ ਹੈ, ਗਲਤ ਬੋਲਿਆ, ਉਹਦੇ ਉੱਤੇ ਆਪਣਾ ਪ੍ਰਭਾਵ ਪਊਗਾ। ਜਦੋਂ ਉਹਨੂੰ ਪਤਾ ਲੱਗ ਗਿਆ ਕਿ ਇਹਦੇ ਉੱਤੇ ਕੋਈ ਫਰਕ ਨਹੀਂ ਪੈ ਰਿਹਾ, ਆਪਣੇ ਆਪ ਬੰਦਾ ਸ਼ਾਂਤ ਹੋ ਜਾਂਦਾ ਹੁੰਦਾ, ਉਹਨੂੰ ਥੋੜ੍ਹਾ ਜਿਹਾ ਵੱਖਰਾ ਕਰ ਦਿਓ ਆਪਣੇ ਕੋਲੋਂ। ਹਾਂ, ਇਹੀ ਹੋ ਸਕਦਾ। ਤੇ ਆਪਾਂ 2026 ਦੇ ਵਿੱਚ ਇਹੀ ਕਹਿ ਸਕਦੇ ਹਾਂ ਕਿ ਆਪਣੇ ਆਪ ਨੂੰ ਵਧੀਆ ਰੱਖੋ, ਜਾਨ ਤੋਂ ਇਲਾਵਾ ਹੋਰ ਕੁਝ ਨਹੀਂ ਹੈ।
ਜੀ।
ਜਾਨ ਨੂੰ ਥੋੜ੍ਹਾ ਆਪਣਾ ਸੇਫ ਰੱਖੋ, ਆਪਣੀ ਸਿਹਤ ਵਧੀਆ ਰੱਖੋ ਤੇ ਸਾਰਿਆਂ ਲਈ ਵਧੀਆ ਕਰੋ, ਵਧੀਆ ਸੋਚੋ ਤੇ ਖੁਸ਼।